ਫਗਵਾੜਾ ਨੈਸ਼ਨਲ ਹਾਈਵੇ ਚਾਚੋਕੀ ਕੋਲ ਹੋਇਆ ਜ਼ਬਰਦਸਤ ਹਾਦਸਾ। ਇੱਕ ਤੋਂ ਇੱਕ ਗੱਡੀ ਬ੍ਰੇਕਾਂ ਲਗਾਉਣ ਨਾਲ ਇੱਕ ਦੂਜੇ ਤੇ ਜਾ ਚੜ੍ਹੀਆਂ। ਸੂਚਨਾ ਅਨੁਸਾਰ ਇੱਕ ਔਰਤ ਜੋ ਪੈਦਲ ਜਾ ਰਹੀ ਸੀ, ਸੜਕ ਕ੍ਰੋਸ ਕਰਨ ਲੱਗੀ ਤੇ ਤੇਜ਼ ਰਫ਼ਤਾਰ ਗੱਡੀ ਡਰਾਈਵਰ ਨੇ ਔਰਤ ਨੂੰ ਬਚਾਉਣ ਲਈ ਬ੍ਰੇਕ ਮਾਰ ਦਿੱਤੀ। ਔਰਤ ਤਾਂ ਥੱਲੇ ਡਿੱਗ ਪਈ, ਜਿਸ ਨੂੰ ਹਸਪਤਾਲ ਲਿਜਾਇਆ ਗਿਆ। ਮੌਕੇ ਤੇ ਹੀ ਸੜਕ ਸੁਰੱਖਿਆ ਫੋਰਸ ਪਹੁੰਚੀ, ਜਿਨ੍ਹਾਂ ਨੇ ਰਸਤੇ ਨੂੰ ਕਲੀਅਰ ਕਰਾਇਆ, ਪਰ ਇੱਕ ਤੋਂ ਇੱਕ ਗੱਡੀ ਉੱਪਰ ਚੜ੍ਹਦੀ ਗਈ। ਕਰੀਬ ਅੱਧਾ ਦਰਜਨ ਤੋਂ ਵੱਧ ਗੱਡੀਆਂ ਇੱਕ ਦੂਜੇ ਨਾਲ ਟਕਰਾ ਗਈਆਂ। ਗੱਡੀਆਂ ਨੂੰ ਦੇਖ ਕੇ ਲੱਗਦਾ ਸੀ ਕਿ ਕੋਈ ਨਾ ਕੋਈ ਜਾਨੀ ਨੁਕਸਾਨ ਹੋਇਆ ਹੋਵੇਗਾ, ਪਰ ਗੱਡੀਆਂ ਨੂੰ ਕਾਫੀ ਨੁਕਸਾਨ ਪਹੁੰਚਾ। ਪਰ ਹਾਦਸੇ ਨੂੰ ਤੁਸੀਂ ਯਕੀਨ ਕਰੋ, ਦੇਖ ਕੇ ਲੱਗਦਾ ਸੀ ਕੋਈ ਜਾਨੀ ਨੁਕਸਾਨ ਜ਼ਰੂਰ ਹੋਇਆ ਹੋਵੇਗਾ, ਪਰ ਕੋਈ ਜਾਨੀ ਨੁਕਸਾਨ ਹੋਣ ਤੋਂ ਤਾਂ ਬਚ ਗਿਆ, ਪਰ ਗੱਡੀਆਂ ਵਿੱਚ ਸਵਾਰ ਵਿਅਕਤੀਆਂ ਦੇ ਸੱਟਾਂ ਜ਼ਰੂਰ ਲੱਗੀਆਂ। ਅਜਿਹੇ ਹਾਦਸੇ ਆਏ ਦਿਨ ਹੋ ਰਹੇ ਹਨ, ਇਸ ਲਈ ਸੜਕ ਕ੍ਰੋਸ ਕਰਨ ਲੱਗੇ ਦੋਵੇਂ ਪਾਸੇ ਜ਼ਰੂਰ ਦੇਖੋ। Nawanshahr Doaba YouTube channel ਨੂੰ ਵੀਡੀਓ ਦੇਖਦੇ ਸਾਰ ਹੀ ਸਬਸਕ੍ਰਾਈਬ ਕਰੋ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਤੇ ਇਸ ਦੇ ਆਲੇ ਦੁਆਲੇ ਦੀਆਂ ਖਬਰਾਂ, ਗਤੀਵਿਧੀਆਂ ਤੇ ਹਰ ਤਰ੍ਹਾਂ ਦੀਆਂ ਸਰਗਰਮੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਆਓ ਦੇਖਦੇ ਹਾਂ ਇਸ ਜ਼ਬਰਦਸਤ ਹਾਦਸੇ ਦੀਆਂ ਤਸਵੀਰਾਂ ਤੇ ਕੀ ਕਿਹਾ ਮੌਕੇ ਤੇ ਮੌਜੂਦ ਲੋਕਾਂ ਨੇ।
ਹਾਂਜੀ ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਐਸਆਈ ਅਮਰੀਕ ਸਿੰਘ ਜੀ।
ਅਮਰੀਕ ਸਿੰਘ ਜੀ, ਜਿਹੜਾ ਅੱਜ ਸੜਕ ਸੁਰੱਖਿਆ ਫੋਰਸ ਵੱਲੋਂ ਇਹ ਜਿਹੜਾ ਐਕਸੀਡੈਂਟ ਹੋਇਆ ਸੀ ਨੈਸ਼ਨਲ ਹਾਈਵੇ ਤੇ, ਤੁਹਾਡੀ ਗੱਡੀ ਆਈ ਹੈ ਮੌਕੇ ਤੇ, ਤੁਸੀਂ ਆ ਕੇ ਮੌਕੇ ਦਾ ਜਾਇਜ਼ਾ ਲਿਆ ਤੇ ਰੋਡ ਕਲੀਅਰ ਕਰਾਇਆ ਗਿਆ।
ਹਾਂਜੀ।
ਕੀ ਦੇਖਿਆ ਗਿਆ ਤੇ ਮੌਕੇ ਜਾ ਕੇ?
ਸਾਨੂੰ ਕੰਟਰੋਲ ਤੋਂ ਫੋਨ ਆਇਆ ਜੀ, ਮੌਕੇ ਤੇ ਆਏ ਹਾਂ। ਗੱਡੀਆਂ ਦਾ ਐਕਸੀਡੈਂਟ ਹੋਇਆ ਸੀ, ਉਹਨਾਂ ਦਾ ਰੋਡ ਕਲੀਅਰ ਕਰਾਇਆ ਗਿਆ ਤੇ ਗੱਡੀਆਂ ਸਾਈਡ ਤੇ ਕੀਤੀਆਂ ਗਈਆਂ।
ਕੋਈ ਜਾਨੀ ਮਾਲ ਨੁਕਸਾਨ ਹੋਇਆ?
ਨਹੀਂ, ਸਾਰਾ ਬਚਾਅ।
ਬਚਾਅ ਹੋ ਗਿਆ, ਠੀਕ ਹੈ। ਐਕਸੀਡੈਂਟ ਹੋਣ ਦਾ ਕਾਰਨ ਦੇਖਿਆ ਗਿਆ, ਕੀ ਕਾਰਨ ਆਇਆ?
ਇਹ ਹੁਣ ਮੌਕੇ ਤੇ ਆਏ, ਫਿਰ ਦੇਖਦੇ ਹਾਂ ਜੀ।
ਠੀਕ ਹੈ ਜੀ।
ਜ਼ਿਆਦਾ ਟ੍ਰੈਫਿਕ ਹੋਣ
ਬੁੜੀ ਸੀਗੀ ਕੋਈ, ਬੁੜੀ ਨੂੰ ਬਚਾਉਣ ਦੇ ਚੱਕਰ 'ਚ ਮੋਹਰਲਾ ਬੰਦਾ ਸੀ ਮੂਹਰੇ, ਉਹ ਬ੍ਰੇਕ ਮਾਰ ਕੇ ਨਾ।
ਹਾਂਜੀ, ਕੀ ਕਹਿਣਾ ਚਾਹੁੰਦੇ, ਕੀ ਕਹਿੰਦੇ ਜੀ?
ਬੁੜੀ ਸੀ ਕਹਿੰਦੇ ਜੀ ਮੂਹਰੇ, ਬੁੜੀ ਨੂੰ ਕਿਸੇ ਨੂੰ ਬਚਾਉਣ ਦੇ ਕਾਰਨ ਕਾਰ ਵਾਲੇ ਨੇ ਬ੍ਰੇਕ ਮਾਰੀ।
ਓਕੇ। ਹਾਂਜੀ।
ਉਹ ਤਾਂ ਇੰਨਾ ਮੌਕਾ ਹਾਦਸਾ ਦੇਖ ਕੇ ਉਹ ਨਿਕਲ ਗਿਆ।
ਠੀਕ ਹੈ।
ਜਿਹੜੇ ਗੱਡੀਆਂ ਇੱਕ ਦੂਜੇ ਉੱਪਰ ਚੜ੍ਹੀਆਂ ਸੀਗੀਆਂ, ਉਹ ਬੱਸ ਇੱਕ ਦੂਜੇ ਉੱਪਰ ਚੜ੍ਹ ਗਈਆਂ ਲਗਾਤਾਰ।
ਅੱਛਾ ਜੀ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਬਸ ਬੰਦੇ ਦਾ ਸਾਰਿਆਂ ਦਾ ਬਚਾਅ ਜੀ।
ਓਕੇ।
ਤੁਸੀਂ ਦੇਖ ਰਹੇ ਹੋ ਨੈਸ਼ਨਲ ਹਾਈਵੇ ਫਗਵਾੜਾ ਚਾਚੋਕੀ ਦੇ ਨਜ਼ਦੀਕ ਇੱਕ ਭਿਆਨਕ ਹਾਦਸਾ ਹੋਇਆ ਹੈ। ਤੁਸੀਂ ਦੇਖ ਰਹੇ ਹੋ ਗੱਡੀਆਂ ਇੱਕ ਦੂਸਰੇ ਉੱਪਰ ਕਿੱਦਾਂ ਚੜ੍ਹ ਗਈਆਂ ਹੋਈਆਂ।
ਕਹਿੰਦੇ ਭਾਈ, ਮੋਟਰਸਾਈਕਲ ਇੱਕ ਜਨਾਨੀ ਡਿੱਪੀ ਸੀ, ਜਨਾਨੀ ਡਿੱਪੀ ਉਹਦੀ।
ਸਰ, ਤੁਹਾਡੀ ਸੀ ਨਾ ਪਿਛਲੀ ਗੱਡੀ?
ਆਪਣਾ ਗੋਰਾ ਨਾਂ ਹੈ ਜੀ ਆਪਣਾ ਜੀ।
ਹਾਂਜੀ।
ਗੋਰਾ, ਗੋਰਾ।
ਹਾਂਜੀ, ਕਿਹੜਾ ਪਿੰਡ ਆਪਣਾ?
ਪਿੰਡ ਆਪਣਾ ਪੱਦੀ ਖਾਲਸਾ, ਇੱਥੇ ਚਾਚੋਕੀ ਮਾਨ ਰਿਸੋਰਟ ਦੇ ਸਾਹਮਣੇ।
ਹਾਂਜੀ।
ਲੇਡੀਜ਼ ਡਿੱਗਣ ਦੇ ਕਾਰਨ ਇੱਕ ਗੱਡੀ ਨੇ ਬ੍ਰੇਕ ਮਾਰੀ, ਉਹਦੇ ਪਿੱਛੇ 6 ਗੱਡੀਆਂ ਲੱਗੀਆਂ। ਮੌਕਾ ਦੇ ਬੰਦੇ ਠੀਕ ਆ, ਲੇਡੀਜ਼ ਜਿਹੜੀ ਲੈ ਗਏ ਆ ਹਸਪੀਟਲ, ਉਹਦਾ ਨਹੀਂ ਹਲੇ ਕੋਈ ਪਤਾ।
ਤੇ ਬੰਦੇ ਕਿੱਦਾਂ, ਠੀਕ ਆ ਸਾਰੇ?
ਬਾਕੀ ਗੱਡੀਆਂ ਵਾਲੇ ਬੰਦੇ ਸਾਰੇ ਠੀਕ ਆ।
ਗੱਡੀਆਂ ਠੀਕ ਆ?
ਗੱਡੀਆਂ ਦਾ ਨੁਕਸਾਨ ਹੋਇਆ ਕਾਫੀ, 6 ਗੱਡੀਆਂ ਲੱਗੀਆਂ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ।
ਮੇਰੇ ਨਾਂ ਗੁਰਬਖਸ਼ ਕੌਰ।
ਹਾਂਜੀ।
ਗੁਰਬਖਸ਼ ਕੌਰ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਐਕਸੀਡੈਂਟ?
ਅਸੀਂ ਤਾਂ ਆਉਂਦੇ ਪਏ ਸੀਗੇ, ਮੋਹਰੇ ਬ੍ਰੇਕਾਂ ਲਾਈਆਂ ਦੋ ਗੱਡੀਆਂ ਨੇ, ਕੋਈ ਜਨਾਨੀ ਡਿੱਗ ਗਈ।
ਅੱਛਾ ਜੀ।
ਤੇ ਪਿੱਛੇ ਪਿੱਛੇ ਲੱਗਦੀਆਂ ਗੱਡੀਆਂ
ਕਿੰਨੀਆਂ ਗੱਡੀਆਂ ਲੱਗੀਆਂ ਵਿੱਚ?
10 ਗੱਡੀਆਂ ਹੀ ਲੱਗੀਆਂ, 15।
ਅੱਛਾ ਜੀ।
ਇੱਕ ਤਾਂ ਉੱਤੇ ਹੀ ਚੜ੍ਹ ਗਈ ਬਹੁਤ ਉੱਪਰ ਤੱਕ, ਉਹ ਵੀ ਬਚ ਗਏ।
ਅੱਛਾ ਜੀ।
ਤੇ ਦੂਸਰੇ ਥੱਲੇ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀਗੇ?
ਹਾਂਜੀ, ਅਸੀਂ ਫਿਲੌਰ ਜਾਣਾ।
ਆਏ ਕਿੱਧਰੋਂ ਸੀਗੇ?
ਅਸੀਂ ਬਿਆਸ ਤੋਂ ਆਏ ਹਾਂ।
ਬਿਆਸ ਤੋਂ। ਤੇ ਸੱਟ ਚੋਟ ਤਾਂ ਨਹੀਂ ਲੱਗੀ?
ਨਹੀਂ, ਬਚਾਅ ਹੋ ਗਿਆ, ਥੋੜਾ ਜਿਹਾ ਗੱਡੀ 'ਚ ਉਹ ਹੋਇਆ।
ਹਾਂਜੀ।
ਆਹ ਮੋਢੇ ਮਾਢੇ ਜੇ।
ਹਾਂਜੀ।
ਬਾਬਾ ਜੀ ਨੇ ਮਿਹਰ ਕਰਤੀ ਸਾਰਿਆਂ ਤੇ ਪੁੱਤ।
ਹਾਂ, ਮੈਨੂੰ।